ਥਿੰਦ ਸਵੀਟ ਸ਼ਾਪ, ਤਹਿਸੀਲ ਬਾਜ਼ਾਰ ਨਕੋਦਰ ਦੇ ਮਾਲਕ ਬਿਕਰਮਜੀਤ ਸਿੰਘ ਥਿੰਦ ਅਤੇ ਅਰਸ਼ਦੀਪ ਸਿੰਘ ਥਿੰਦ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਦਿਵਾਲੀ, ਬੰਦੀ ਛੋੜ ਦਿਵਸ ਅਤੇ ਬਾਬਾ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ। ਅਤੇ ਇਸ ਦੁਕਾਨ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਵਿਆਹ ਸ਼ਾਦੀਆਂ ਵਾਸਤੇ ਹਲਵਾਈਆਂ ਦਾ ਵੀ ਖਾਸ ਪ੍ਰਬੰਧ ਹੈ ਅਤੇ ਹਰ ਤਰ੍ਹਾਂ ਦੀ ਮਠਿਆਈ ਤੁਹਾਨੂੰ ਬਾਜ਼ਾਰ ਨਾਲੋਂ ਸਸਤੀ ਇਸ ਦੁਕਾਨ ਤੇ ਮਿਲੇਗੀ। ਅਤੇ ਉਹਨਾਂ ਦੇ ਪੂਰੇ ਪਰਿਵਾਰ ਵੱਲੋਂ।
ਜਲੇਬੀ ਭਵਾਨ ਸਿੰਘ।
ਸਮੂਹ ਨਕੋਦਰ ਵਾਸੀਆਂ ਨੂੰ ਥਿੰਦ ਸਵੀਟ ਸ਼ਾਪ ਵੱਲੋਂ ਬੰਦੀ ਛੋੜ ਦਿਵਸ, ਦੀਵਾਲੀ ਤੇ ਵਿਸ਼ਵਕਰਮਾ ਡੇ ਦੀਆਂ ਬਹੁਤ-ਬਹੁਤ ਵਧਾਈਆਂ।
ਮੇਰਾ ਨਾਮ ਸਰਗੁਣਪ੍ਰੀਤ ਕੌਰ, ਮੈਂ ਥਿੰਦ ਸਵੀਟ ਸ਼ਾਪ ਤੋਂ। ਮੇਰੇ ਵੱਲੋਂ ਸਾਰਿਆਂ ਨੂੰ ਦਿਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।